Pao bolian ਪਾਓ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ ਜੀ। ਮੈਂ ਤੁਹਾਡੀ ਭੈਣ ਜਗਦੀਸ਼ ਕੌਰ ਲੁਧਿਆਣਾ ਕੁਝ ਬੋਲੀਆਂ ਲੈ ਕੇ ਹਾਜ਼ਰ ਹਾਂ। ਇਹ ਮੇਰਾ ਇੱਕ ਛੋਟਾ ਜਿਹਾ ਉਪਰਾਲਾ ਹੈ ਪੰਜਾਬੀ ਸੱਭਿਆਚਾਰ ਨੂੰ ਸੰਭਾਲਣ ਦਾ। ਉਮੀਦ ਹੈ ਕਿ ਤੁਸੀਂ ਮੇਰਾ ਸਾਥ ਦਿਓਗੇ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਬੈਲ ਆਈਕਨ ਨੂੰ ਪ੍ਰੈਸ ਕਰੋਗੇ, ਤਾਂ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਵੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਪਹੁੰਚ ਸਕੇ। ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਵੀਡੀਓ ਸਟਾਰਟ ਕਰਦੇ ਹਾਂ। ਲਓ ਪਹਿਲੀ ਬੋਲੀ। ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ, ਨੀ ਲੋਕ ਘਰਾਂ ਤੋਂ ਚੱਲ ਕੇ ਆ ਗਏ, ਨੀ ਲੋਕ ਘਰਾਂ ਤੋਂ ਚੱਲ ਕੇ ਆ ਗਏ, ਭਰਿਆ ਦਿਸੇ ਬਨੇਰਾ, ਤੈਨੂੰ ਧੁੱਪ ਲੱਗਦੀ ਸੜੇ ਕਾਲਜਾ ਮੇਰਾ, ਤੈਨੂੰ ਧੁੱਪ ਲੱਗਦੀ ਸੜੇ ਕਾਲਜਾ ਮੇਰਾ, ਤੈਨੂੰ ਧੁੱਪ ਲੱਗਦੀ। ਤਵਾ ਤਵੀ ਪਿੰਡ ਕੋਲੇ ਕੋਲੀ, ਵਿੱਚ ਮੁਗਲਾਂ ਦਾ ਠਾਣਾ, ਨੀ ਮੁਗਲ ਤਾਂ ਬੋਲਣ ਆਪਣੀ ਬੋਲੀ, ਨੀ ਮੁਗਲ ਤਾਂ ਬੋਲਣ ਆਪਣੀ ਬੋਲੀ, ਮੈਂ ਨਿਆਣੀ ਕੀ ਜਾਣਾ, ਨੀ ਜਦ ਮੈਂ ਬੋਲੀ ਸਮਝਣ ਲੱਗੀ, ਜਦ ਮੈਂ ਬੋਲੀ ਸਮਝਣ ਲੱਗੀ, ਬਦਲ ਗਿਆ ਜੀ ਠਾਣਾ। ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ, ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ, ਸਿੰਘ ਜੀ ਹੁਕਮ ਕਰੋ। ਸੁਣ ਨੀ ਕੁੜੀਏ ਕਾਂਟਿਆਂ ਵਾਲੀਏ, ਕਾਂਟੇ ਨਾ ਚਮਕਾਈਏ, ਨੀ ਖੂਹ ਟੋਭੇ ਤੇਰੀ ਹੋਵੇ ਚਰਚਾ। ਬੱਲੇ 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 ਬੱਲੇ, ਖੂਹ ਟੋਭੇ ਤੇਰੀ ਹੋਵੇ ਚਰਚਾ, ਚਰਚਾ ਨਾ ਕਰਵਾਈਏ, ਨੀ ਵਿੱਚ ਦੀ ਲੋਕਾਂ ਦੇ ਨੀਵੀਂ ਪਾ ਲੰਘ ਜਾਈਏ, ਨੀ ਵਿੱਚ ਦੀ ਲੋਕਾਂ ਦੇ ਨੀਵੀਂ ਪਾ ਲੰਘ ਜਾਈਏ, ਨੀ ਵਿੱਚ ਦੀ ਲੋਕਾਂ ਦੇ। ਤਿੰਨ ਦਿਨ ਹੋ ਗਏ ਗੱਡੀ ਖੜ੍ਹੀ ਨੂੰ, ਚੌਥੇ ਨੂੰ ਮੈਂ ਜਾਣਾ, ਨੀ ਕੁੜੀਆਂ ਮੇਰੇ ਮਹਿੰਦੀ ਲਾਵਣ, ਨੀ ਕੁੜੀਆਂ ਮੇਰੇ ਮਹਿੰਦੀ ਲਾਵਣ, ਮੈਂ ਮਹਿੰਦੀ ਨਾ ਲਾਵਾਂ, ਨੀ ਸੁੱਤੀ ਪਈ ਦੇ ਮਹਿੰਦੀ ਲਾਤੀ। ਬੱਲੇ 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 ਬਈ, ਸੁੱਤੀ ਪਈ ਦੇ ਮਹਿੰਦੀ ਲਾਤੀ, ਕੌਲੇ ਨਾਲ ਘਸਾਵਾਂ, ਸੈਂਡਲ ਮਾਪਿਆਂ ਦੇ ਵਿਆਹ ਸ਼ਾਦੀ ਨੂੰ ਪਾਵਾਂ, ਸੈਂਡਲ ਮਾਪਿਆਂ ਦੇ ਵਿਆਹ ਸ਼ਾਦੀ ਨੂੰ ਪਾਵਾਂ, ਸੈਂਡਲ ਮਾਪਿਆਂ ਦੇ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ। ਸੁਣ ਨੀ ਚਾਚੀਏ, ਸੁਣ ਨੀ ਤਾਈਏ, ਸੁਣ ਵੱਡੀਏ ਭਰਜਾਈਏ, ਸੁਣ ਨੀ ਚਾਚੀਏ, ਸੁਣ ਨੀ ਤਾਈਏ, ਸੁਣ ਵੱਡੀਏ ਭਰਜਾਈਏ, ਪੇਕੇ ਵੀਰ ਬਿਨਾਂ ਨਾ ਜਾਈਏ, ਸਹੁਰੇ ਕੰਤ ਬਿਨਾਂ ਨਾ ਆਈਏ। ਰੰਗ ਦੇ ਕਾਲੇ ਨੂੰ ਮੋਗਿਓਂ ਕਲੀ ਕਰਾਈਏ, ਰੰਗ ਦੇ ਕਾਲੇ ਨੂੰ ਮੋਗਿਓਂ ਕਲੀ ਕਰਾਈਏ, ਰੰਗ ਦੇ ਕਾਲੇ ਨੂੰ ਮੋਗਿਓਂ ਕਲੀ ਕਰਾਈਏ। Thank you. ਉਮੀਦ ਹੈ ਕਿ ਤੁਹਾਨੂੰ ਮੇਰੀਆਂ ਬੋਲੀਆਂ ਪਸੰਦ ਆਈਆਂ ਹੋਣਗੀਆਂ। ਮੈਂ ਤੁਹਾਡੇ ਉਡੀਕ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।